ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Vibes ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਰਾਜਵੀਰ ਦੀ ਜ਼ਿੰਦਗੀ ਦੇ ਭਾਗ 16ਵੇਂ ਬਾਰੇ। ਸੋ ਭਾਗ 15ਵਾਂ ਵਿੱਚ ਤੁਸੀਂ ਵੇਖਿਆ ਵੀ ਬੱਬੂ ਤੇ ਰਾਜਵੀਰ ਜਿਹੜੇ ਹੁੰਦੇ ਨੇ, ਉਹ ਇੱਕ ਬੈਂਕ ਲੁੱਟਣ ਜਾਂਦੇ ਨੇ, ਪਰ ਉੱਥੇ ਪੁਲਿਸ ਵਾਲੇ ਗੋਲੀ ਚਲਾ ਦਿੰਦੇ ਨੇ। ਸੋ ਅੱਜ ਦੀ ਜਿਹੜੀ ਵੀਡੀਓ ਆ, ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਕਹਿੰਦੇ ਨੇ ਕਿ 5 ਕੁ ਮਿੰਟ ਵਾਹਵਾ ਤਕੜੀ ਫਾਇਰਿੰਗ ਹੁੰਦੀ ਰਹੀ। ਪੁਲਿਸ ਵਾਲਿਆਂ ਵੱਲੋਂ ਕੋਈ ਜਵਾਬ ਨਹੀਂ ਸੀ ਆ ਰਿਹਾ, ਕਿਉਂਕਿ ਉਹ ਆਪਣੀਆਂ ਬੰਦੂਕਾਂ ਤਾਂ ਬਾਹਰ ਸੜਕ ਤੇ ਹੀ ਸੁੱਟ ਗਏ ਸਨ। 5 ਕੁ ਮਿੰਟਾਂ ਵਿੱਚ ਉਹ ਸਕੂਟਰ ਤੇ ਬੈਠ ਕੇ ਮੁੱਖ ਸੜਕ ਜੋ ਫਿਲੌਰ ਤੋਂ ਨਵਾਂ ਸ਼ਹਿਰ ਨੂੰ ਜਾਂਦੀ ਸੀ, ਉਸ ਤੇ ਆ ਗਏ। ਅੜਾਪੜ ਚੌਂਕ ਦਾਨੇ ਦੇ ਵਿੱਚ ਦੀ ਹੁੰਦੇ ਹੋਏ ਉਹ ਨਹਿਰੋ ਨਹਿਰ ਦਿਆਲਪੁਰ ਪਾ ਪਹੁੰਚੇ। ਪਿੱਛੋਂ ਬਾਹਰ ਨਿਕਲਦੀ ਬੀਹੀ ਤੇ ਆਖਰ ਤੇ ਬਣੇ ਘਰ ਵਿੱਚ ਬੱਬੂ ਨੇ ਆਪਣਾ ਸਕੂਟਰ ਵਾੜ ਲਿਆ। ਉਹ ਪਹਿਲਾਂ ਵੀ ਕਈ ਵਾਰ ਇੱਥੇ ਆ ਚੁੱਕੇ ਸਨ। ਪਿਛਲੀ ਵਾਰੀ ਜਦ ਉਹ ਇੱਥੇ ਆਏ ਸਨ ਤਾਂ ਬੈਠਕ ਵਿੱਚ ਬੈਠੇ ਚਾਹ ਪੀਂਦਿਆਂ ਰਾਜਵੀਰ ਦੀ ਨਜ਼ਰ ਪਰਛੱਤੀ ਤੇ ਟਿਕਾ ਕੇ ਰੱਖੀਆਂ ਫਰੇਮਾਂ ਵਿੱਚ ਜੜੀਆਂ ਫੋਟੋਆਂ ਤੇ ਜਾ ਪਈ। ਰਾਜਵੀਰ ਝੱਟ ਫੋਟੋਆਂ ਕੋਲ ਜਾ ਖੜਾ ਹੋਇਆ। ਉਹ ਕੱਲੀ-ਕੱਲੀ ਫੋਟੋ ਨੂੰ ਚੁੱਕ ਕੇ ਧਿਆਨ ਨਾਲ ਦੇਖ ਰਿਹਾ ਸੀ। ਫਿਰ ਉਹ ਵੀ ਬੱਬੂ ਦੇ ਕੋਲ ਆ ਕੇ ਬਹਿ ਗਿਆ। ਘਰ ਦਾ ਮੁਖੀ ਚਾਹ ਵਾਲੇ ਭਰੇ ਗਲਾਸ ਦੇ ਕੇ ਬਾਹਰ ਨੂੰ ਚਲਾ ਗਿਆ ਤਾਂ ਰਾਜਵੀਰ ਨੇ ਬੱਬੂ ਨੂੰ ਦੱਸ ਦਿੱਤਾ ਕਿ ਫੋਟੋ ਵਾਲਾ ਮੁੰਡਾ ਉਹਦੇ ਪਿੰਡ ਦਾ ਹੈ। ਰਾਤ ਨੂੰ ਜਦ ਸਾਰਾ ਟੱਬਰ ਬੈਠਾ ਰੋਟੀ ਖਾ ਰਿਹਾ ਸੀ ਤਾਂ ਮੰਜੇ ਤੇ ਬੈਠੇ ਬੱਬੂ ਨੇ ਅਚਾਨਕ ਹੀ ਘਰ ਦੇ ਬਜ਼ੁਰਗ ਨੂੰ ਪੁੱਛ ਲਿਆ ਵੀ ਆਹ ਬਾਪੂ ਜੀ, ਧੀਣਪੁਰੇ ਆਪਣੀ ਕੀ ਰਿਸ਼ਤੇਦਾਰੀ ਆ? ਬੱਬੂ ਦੀ ਗੱਲ ਸੁਣ ਕੇ ਸਾਰਾ ਟੱਬਰ ਹੈਰਾਨ ਰਹਿ ਗਿਆ। ਉਹਨਾਂ ਨੂੰ ਹੈਰਾਨੀ ਇਸ ਗੱਲ ਦੀ ਸੀ ਕਿ ਬੱਬੂ ਹੋਰਾਂ ਨੂੰ ਕਿੱਦਾਂ ਪਤਾ ਲੱਗ ਗਿਆ ਕਿ ਉਹਨਾਂ ਦੀ ਧੀਣਪੁਰੇ ਕੋਈ ਰਿਸ਼ਤੇਦਾਰੀ ਹੈ। ਆਪਣੀ ਵੱਡੀ ਗੁੱਡੀ ਵਿਆਹੀ ਹੋਈ ਹੈ ਉੱਥੇ ਸ਼ੇਰਾ, ਬਜ਼ੁਰਗ ਬੋਲਿਆ। ਪਰ ਸ਼ੇਰਾ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਸਾਡੀ ਕੋਈ ਰਿਸ਼ਤੇਦਾਰੀ ਆ ਧੀਣਪੁਰੇ? ਬਜ਼ੁਰਗ ਬੱਬੂ ਨੂੰ ਸਵਾਲ ਕਰਦਾ ਉਹਦੇ ਵੱਲ ਬੜੇ ਗੌਰ ਨਾਲ ਦੇਖ ਰਿਹਾ ਸੀ। ਸਾਨੂੰ ਸਾਰੇ ਇਲਾਕੇ ਦੀ ਖਬਰ ਰੱਖਣੀ ਪੈਂਦੀ ਹੈ ਬਾਪੂ ਜੀ, ਮੁਸਕੜੀਆਂ 'ਚ ਹੱਸਦੇ ਹੋਏ ਬੱਬੂ ਨੇ ਜਵਾਬ ਦਿੱਤਾ। ਅੱਛਾ ਵੀ ਸ਼ੇਰਾ, ਮੰਨਣਾ ਪੈਣਾ ਤੁਹਾਡੀ ਫੇਰ ਤਾਂ ਤੁਹਾਡੀ CID ਨੂੰ, ਕਹਿੰਦਾ। ਬਜ਼ੁਰਗ ਨੂੰ ਹਰ ਗੱਲ ਨਾਲ ਸ਼ੇਰਾ ਸ਼ਬਦ ਲਾਉਣ ਦੀ ਪੁਰਾਣੀ ਆਦਤ ਸੀ। ਫੇਰ ਤਾਂ ਤੁਹਾਨੂੰ ਪਤਾ ਹੀ ਹੋਣਾ ਸ਼ੇਰਾ ਬਈ ਉੱਥੇ ਦਾ ਵੀ ਇੱਕ ਮੁੰਡਾ ਬਾਬਿਆਂ ਨਾਲ ਰਲਿਆ ਹੋਇਆ ਹੈ। ਬਜ਼ੁਰਗ ਹੁਣ ਉਹਨਾਂ ਨਾਲ ਜ਼ਰਾ ਖੁੱਲ੍ਹ ਕੇ ਗੱਲਾਂ ਕਰਨ ਲੱਗ ਪਿਆ। ਬਥੇਰੇ ਲਟੇਰੇ ਫਿਰਦੇ ਆ ਬਾਪੂ ਜੀ, ਹਰ ਜਣਾ ਖਣਾ ਤਾਂ ਉੱਠ ਕੇ ਬਾਬਾ ਬਣਿਆ ਫਿਰਦਾ। ਰਾਜਵੀਰ ਕੰਨੀ ਝਾਕਦਾ ਹੋਇਆ ਬੱਬੂ ਖਚਰੀ ਹਾਸੀ ਹੱਸ ਰਿਹਾ ਸੀ। ਉਹ ਨਹੀਂ ਸ਼ੇਰਾ, ਉਹ ਤਾਂ ਤੁਹਾਡੇ ਵਰਗੇ ਅਸਲੀ ਬਾਬਿਆਂ ਨਾਲ ਹੀ ਰਲਿਆ ਏ। ਸਾਰਾ ਪਿੰਡ ਉਹਦੀਆਂ ਸਿਫਤਾਂ ਕਰਦਾ ਨਹੀਂ ਥੱਕਦਾ। ਉਹ ਤਾਂ ਬਾਹਲੇ ਹੀ ਚੁੱਪਚਾਪ ਜਿਹਾ ਰਹਿਣ ਵਾਲਾ ਮੁੰਡਾ ਸੀ। ਸਾਰਾ ਪਿੰਡ ਹੈਰਾਨ ਹੋਇਆ ਪਿਆ ਭਈ ਮੀਸਣੇ ਜਿਹੇ ਨੇ ਕੋਈ ਧੂੰਆਂ ਹੀ ਬਾਹਰ ਨਹੀਂ ਕੱਢਿਆ। ਉਹ ਤਾਂ ਪਿੰਡ ਵਾਲਿਆਂ ਨੂੰ ਉਦੋਂ ਹੀ ਪਤਾ ਲੱਗਾ ਜਦੋਂ ਮਿਲਟਰੀ ਨੇ ਪੂਰਾ ਪਿੰਡ ਘੇਰ ਲਿਆ। ਫੇਰ ਪਤਾ ਲੱਗਾ ਵੀ ਮਿਲਟਰੀ ਵਾਲੇ ਤਾਂ ਉਸ ਨੂੰ ਲੱਭਦੇ ਫਿਰਦੇ ਨੇ। ਬਜ਼ੁਰਗ ਦੀਆਂ ਸਿੱਧ ਪੱਧਰੀਆਂ ਗੱਲਾਂ ਸੁਣ ਸੁਣ ਕੇ ਉਹ ਦੋਨੋਂ ਜਣੇ ਹੱਸ-ਹੱਸ ਦੂਹਰੇ ਹੋ ਰਹੇ ਸਨ। ਫੇਰ ਬੱਬੂ ਨੇ ਹੀ ਸਾਰੇ ਟੱਬਰ ਨੂੰ ਦੱਸ ਦਿੱਤਾ ਸੀ ਕਿ ਉਹ ਚੁੱਪਚਾਪ ਰਹਿਣ ਵਾਲਾ ਮਿਸਣਾ ਜਿਹਾ ਮੁੰਡਾ ਰਾਜਵੀਰ ਹੀ ਹੈ। ਅੱਜ ਜਦੋਂ ਸਕੂਟਰ ਉਹਨਾਂ ਦੇ ਵਿਹੜੇ ਵਿੱਚ ਖੜਾ ਕੀਤਾ ਤਾਂ ਘਰ ਵਿੱਚ ਸਿਰਫ ਮਾਤਾ ਅਤੇ ਉਹਦੀ ਛੋਟੀ ਧੀ ਹੀ ਸਨ। ਚਾਹ ਪੀਂਦਿਆਂ ਹੀ ਰਾਜਵੀਰ ਨੇ ਬੁਖਾਰ ਦੀਆਂ ਦੋ ਗੋਲੀਆਂ ਵੀ ਖਾ ਲਈਆਂ। ਉਹਦਾ ਸਾਰਾ ਸਰੀਰ ਹੀ ਟੁੱਟ ਰਿਹਾ ਸੀ। ਬੱਬੂ ਬੀਹੀ ਨਾਲ ਲੱਗਦੀ ਬੈਠਕ ਵਿੱਚ ਲੰਬਾ ਪੈ ਗਿਆ ਤੇ ਰਾਜਵੀਰ ਨੇ ਪਿਛਲੇ ਦਲਾਨ ਵਿੱਚ ਮੰਜਾ ਮੱਲ ਲਿਆ। ਗੋਲੀਆਂ ਖਾਧੀਆਂ ਹੋਣ ਕਾਰਨ ਉਸ ਨੂੰ ਜਲਦੀ ਹੀ ਨੀਂਦ ਨੇ ਦਬੋਚ ਲਿਆ।
ਅਜੇ ਉਹਦੀ ਅੱਖ ਲੱਗੀ ਨੂੰ ਥੋੜਾ ਹੀ ਚਿਰ ਹੋਇਆ ਸੀ ਕਿ ਉਸ ਨੂੰ ਮਹਿਸੂਸ ਹੋਇਆ ਜਿਵੇਂ ਕੋਈ ਉਹਦੇ ਨਾਲ ਲੱਗ ਕੇ ਪਿਆ ਹੋਵੇ। ਬਿਮਾਰ ਹੋਣ ਦੇ ਬਾਵਜੂਦ ਵੀ ਉਹ ਬੜੀ ਫੁਰਤੀ ਨਾਲ ਮੰਜੇ ਤੋਂ ਉੱਠਿਆ। ਉੱਠਦਿਆਂ ਹੀ ਡੱਬ ਵਿੱਚ 32 ਬੋਰ ਦਾ ਪਿਸਤੌਲ ਉਹਦੇ ਹੱਥ ਆ ਚੁੱਕਾ ਸੀ। ਉਹ ਇਹ ਦੇਖ ਕੇ ਹੈਰਾਨ ਰਹਿ ਗਿਆ ਕਿ ਘਰ ਵਾਲਿਆਂ ਦੀ ਕੁੜੀ ਸੁੱਖੀ, ਜੋ 20 ਕੁ ਵਰਿਆਂ ਦੀ ਸੀ, ਉਹਦੇ ਨਾਲ ਮੰਜੇ ਤੇ ਲੰਬੀ ਪਈ ਸੀ। ਗੁੱਸੇ ਅਤੇ ਹੈਰਾਨੀ ਨਾਲ ਰਾਜਵੀਰ ਦਾ ਸਰੀਰ ਕੰਬ ਰਿਹਾ ਸੀ। ਤੂੰ ਇੱਥੇ ਕੀ ਕਰਦੀ ਆ? ਤੇਰਾ ਦਿਮਾਗ ਤਾਂ ਨਹੀਂ ਖਰਾਬ ਹੋ ਗਿਆ? ਤੈਨੂੰ ਪਤਾ ਵੀ ਆ ਤੂੰ ਕੀ ਕਰ ਰਹੀ ਆ? ਗੁੱਸੇ ਵਿੱਚ ਆਏ ਰਾਜਵੀਰ ਨੇ ਪਿਸਤੌਲ ਕੁੜੀ ਤੇ ਤਾਣ ਲਿਆ। ਉਹਦਾ ਇਹ ਰੂਪ ਦੇਖ ਕੇ ਕੁੜੀ ਦਾ ਤਰਾਹ ਨਿਕਲ ਗਿਆ, ਉਹਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਮੈਂ ਤਾਂ ਤੈਨੂੰ ਆਪਣਾ ਜੀਵਨ ਸਾਥੀ ਬਣਾਉਣਾ ਚਾਹੁੰਦੀ ਐ, ਹੰਝੂ ਭਰੀਆਂ ਅੱਖਾਂ ਨੂੰ ਨੀਵੀਆਂ ਕਰੀ ਖੜੀ ਕੁੜੀ ਨੇ ਜਵਾਬ ਦਿੱਤਾ। ਉਹ ਤੇਰਾ ਦਿਮਾਗ ਖਰਾਬ ਆ ਜੋ ਤੂੰ ਐਦਾਂ ਸੋਚਦੀ ਆ? ਮੇਰੇ ਲਈ ਤੂੰ ਭੈਣਾਂ ਬਰਾਬਰ ਐ। ਰਾਜਵੀਰ ਨੂੰ ਰਹਿ ਰਹਿ ਕੇ ਕੁੜੀ ਦੀ ਸੋਚ ਤੇ ਗੁੱਸਾ ਆ ਰਿਹਾ ਸੀ। ਤੂੰ ਮੈਨੂੰ ਨਹੀਂ ਅਪਣਾਉਣਾ ਤਾਂ ਨਾ ਅਪਣਾ, ਪਰ ਮੈਨੂੰ ਭੈਣ ਕਹਿਣ ਦੀ ਕੋਈ ਲੋੜ ਨਹੀਂ ਹੈਗੀ। ਮੇਰਾ ਨਾਂ ਸੁੱਖੀ ਹੈ। ਹੰਝੂ ਭਰੀਆਂ ਅੱਖਾਂ ਰਾਜਵੀਰ ਦੀਆਂ ਅੱਖਾਂ 'ਚ ਪਾਉਂਦੀ ਹੋਈ ਉਹ ਬੋਲੀ, ਤੂੰ ਕਦੇ ਸੋਚਿਆ ਵੀ ਹੈ ਵੀ ਜੇ ਤੇਰੇ ਘਰ ਦੇ ਤੈਨੂੰ ਮੇਰੇ ਨਾਲ ਮੰਜੇ ਤੇ ਲੰਬੀ ਪਏ ਦੇਖ ਲੈਂਦੇ ਤਾਂ ਉਹ ਸਾਡੇ ਬਾਰੇ ਕੀ ਸੋਚਦੇ? ਅਸੀਂ ਇੱਜ਼ਤਾਂ ਦੇ ਰਾਖੇ ਆਂ, ਇੱਜ਼ਤਾਂ ਦੇ ਲੁਟੇਰੇ ਨਹੀਂ ਹੈਗੇ। ਨਾਲੇ ਜੇ ਤੂੰ ਕਿਸੇ ਨੂੰ ਜੀਵਨ ਸਾਥੀ ਬਣਾਉਣਾ ਹੀ ਚਾਹੁੰਦੀ ਐ ਤਾਂ ਕਿਸੇ ਐਸੇ ਨੂੰ ਚੁਣ ਜੋ ਤੈਨੂੰ ਜ਼ਿੰਦਗੀ ਦੇ ਸੁੱਖ ਦੇ ਸਕੇ। ਮੈਨੂੰ ਤਾਂ ਇਹ ਵੀ ਨਹੀਂ ਪਤਾ ਕਿ ਅੱਜ ਦੀ ਰਾਤ ਕਿਸ ਘਰ ਕੱਟਣੀ ਹੈ ਜਾਂ ਕਿਸੇ ਕਮਾਦ ਦੇ ਖੇਤਾਂ ਵਿੱਚ। ਰਾਜਵੀਰ ਕੁੜੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। 20 ਵਰਿਆਂ ਦੀ ਇੱਕ ਨਾਜ਼ੁਕ ਜਿਹੀ ਕੁੜੀ ਨੇ ਮਜ਼ਬੂਤ ਇਰਾਦੇ ਵਾਲੇ ਖਾੜਕੂ ਦੀ ਹਾਲਤ ਪਾਣੀਓਂ ਪਤਲੀ ਕਰ ਦਿੱਤੀ ਸੀ। ਰਾਜਵੀਰ ਦਾ ਇਸ ਤਰ੍ਹਾਂ ਦੀ ਮੁਸੀਬਤ ਨਾਲ ਪਹਿਲੀ ਵਾਰ ਵਾਹ ਨਹੀਂ ਸੀ ਪਿਆ। ਅਜੇ ਕੁਝ ਘੰਟੇ ਪਹਿਲਾਂ ਹੀ ਪੁਲਿਸ ਵਾਲਿਆਂ ਨੂੰ ਭਾਜੜਾਂ ਪਾਉਣ ਵਾਲਾ ਖਾੜਕੂ ਅੱਲ੍ਹੜ ਮੁਟਿਆਰ ਸਾਹਮਣੇ ਆਪਣੇ ਆਪ ਨੂੰ ਬਹੁਤ ਛੋਟਾ ਮਹਿਸੂਸ ਕਰ ਰਿਹਾ ਸੀ। ਉਹਨੂੰ ਤਾਂ ਇਹੋ ਸੋਚ-ਸੋਚ ਘੇਰਨੀਆਂ ਆ ਰਹੀਆਂ ਸਨ ਵੀ ਜੇ ਕੋਈ ਘਰ ਵਾਲਾ ਦੇਖ ਲੈਂਦਾ ਤਾਂ ਇੰਨੇ ਚਿਰ ਦੀ ਬਣਾਈ ਇੱਜ਼ਤ ਮਿੱਟੀ ਵਿੱਚ ਮਿਲ ਜਾਣੀ ਸੀ। ਐਨੀ ਦੇਰ ਨੂੰ ਚੌਂਕੇ ਵਿੱਚ ਮਾਤਾ ਦੀ ਆਵਾਜ਼ ਗੂੰਜੀ ਵੀ ਕੁੜੇ ਸੁੱਖੀਏ, ਕਿੱਥੇ ਮਰ ਗਈ? ਆਪਣੀ ਮਾਤਾ ਦੀ ਆਵਾਜ਼ ਸੁਣ ਕੇ ਸੁੱਖੀ ਦਲਾਨ ਚੋਂ ਬਾਹਰ ਨਿਕਲ ਗਈ। ਉਹਦੇ ਜਾਣ ਤੋਂ ਬਾਅਦ ਰਾਜਵੀਰ ਸਿਰ ਫੜ ਕੇ ਮੰਜੇ ਤੇ ਬਹਿ ਗਿਆ। ਉਹਦੇ ਦਿਮਾਗ ਵਿੱਚ ਹਜ਼ਾਰਾਂ ਸੋਚਾਂ ਘੁੰਮ ਰਹੀਆਂ ਸਨ, ਪਰ ਇੱਕ ਸੋਚ ਉਹਦੇ ਸਰੀਰ ਨੂੰ ਕਾਂਬਾ ਛੇੜ ਜਾਂਦੀ ਵੀ ਜੇ ਕੋਈ ਘਰ ਵਾਲਾ ਉਹਨੂੰ ਦੇਖ ਲੈਂਦਾ। ਰਾਤ ਟਲੀ ਤੇ ਰੋਟੀ ਖਾ ਕੇ ਜਦੋਂ ਉਹ ਘਰੋਂ ਬਾਹਰ ਨਿਕਲੇ ਤਾਂ ਸਭ ਤੋਂ ਪਹਿਲਾਂ ਰਾਜਵੀਰ ਨੇ ਬੱਬੂ ਨੂੰ ਇੱਕੋ ਹੀ ਗੱਲ ਕਹੀ ਵੀ ਅੱਜ ਤੋਂ ਬਾਅਦ ਇਸ ਘਰ ਨਹੀਂ ਆਉਣਾ ਮੁੜ ਕੇ। ਉਧਰ ਪੁਲਿਸ ਦੇ ਤਸ਼ੱਦਦ ਨੇ ਆਮ ਲੋਕਾਂ ਵਿੱਚ ਬਹੁਤ ਡਰ ਪੈਦਾ ਕਰ ਦਿੱਤਾ ਸੀ। ਸਿੰਘ ਜਿਨ੍ਹਾਂ ਠਾਰਾਂ ਨੂੰ ਆਪਣੀਆਂ ਸੁਰੱਖਿਅਤ ਠਾਰਾਂ ਸਮਝਦੇ ਸਨ ਅਤੇ ਇਹ ਸੋਚਦੇ ਸਨ ਕਿ ਇਹਨਾਂ ਘਰਾਂ ਵਾਲੇ ਵੀ ਕੌਮੀ ਫਰਜ਼ਾਂ ਪ੍ਰਤੀ ਉਸੇ ਤਰ੍ਹਾਂ ਹੀ ਸੋਚਦੇ ਹਨ ਜਿਸ ਤਰ੍ਹਾਂ ਖੜਕੂ ਸੋਚਦੇ ਨੇ, ਸਿੰਘਾਂ ਦੇ ਇਹ ਭਰਮ ਵੀ ਹੁਣ ਦੂਰ ਹੋਣ ਲੱਗ ਪਏ ਸਨ। ਬੱਬੂ, ਰਾਜਵੀਰ ਤੇ ਰਾਜੂ ਆਪਣੀ ਇੱਕ ਸੁਰੱਖਿਅਤ ਕਹੀ ਜਾਣ ਵਾਲੀ ਠਾਰ ਤੇ ਜਾ ਪਹੁੰਚੇ। ਅੱਧੀ ਰਾਤ ਦਾ ਸਮਾਂ ਸੀ ਕਹਿੰਦੇ। ਚਾਹ ਪਾਣੀ ਤੋਂ ਬਾਅਦ ਸਾਰਾ ਟੱਬਰ ਹੀ ਹੱਥ ਜੋੜ ਕੇ ਖਲੋ ਗਿਆ। ਭਾਜੀ, ਹੁਣ ਸਾਨੂੰ ਤੁਸੀਂ ਮਾਫ ਕਰ ਦਿਓ। ਪੁਲਿਸ ਦੇ ਜ਼ੁਲਮ ਦੀਆਂ ਖਬਰਾਂ ਸੁਣ ਸੁਣ ਡਰ ਲੱਗਦਾ ਹੁਣ। ਅਸੀਂ ਜਿੰਨੇ ਜੋਗੇ ਸੀਗੇ ਤੁਹਾਡਾ ਸਾਥ ਦਿੰਦੇ ਰਹੇ ਹਾਂ, ਹੁਣ ਨਹੀਂ ਸਾਡੇ 'ਚ ਹਿੰਮਤ। ਮਿੰਨਤ ਨਾਲ ਹੀ ਭਾਜੀ, ਹੁਣ ਤੁਸੀਂ ਮੁੜ ਕੇ ਇੱਥੇ ਨਾ ਆਇਓ। ਉਹ ਤਿੰਨੋਂ ਜਣੇ ਸਾਰੇ ਟੱਬਰ ਦੇ ਮੂੰਹ ਵੱਲ ਵੇਖ ਰਹੇ ਸਨ। ਇਹ ਪਰਿਵਾਰ ਇਸ ਤਰ੍ਹਾਂ ਡੋਲ ਜਾਏਗਾ, ਇਹ ਉਹਨਾਂ ਲਈ ਅਚੰਭੇ ਵਾਲੀ ਗੱਲ ਸੀ। ਅਜੇ ਕੁਝ ਹਫ਼ਤੇ ਪਹਿਲਾਂ ਹੀ ਜਦੋਂ ਉਹ ਪਿਛਲੀ ਵਾਰ ਇੱਥੇ ਆਏ ਸਨ, ਇਹ ਸਾਰਾ ਟੱਬਰ ਬੜੀ ਚੜ੍ਹਦੀ ਕਲਾ ਵਾਲੀਆਂ ਗੱਲਾਂ ਕਰਦਾ ਸੀ, ਪਰ ਅੱਜ ਉਹ ਜਮਾਂ ਹੀ ਡੋਲੇ ਪਏ ਸਨ ਕਹਿੰਦੇ।
ਠੀਕ ਹੈ ਭਾਈ ਸਾਹਿਬ, ਜੇ ਤੁਸੀਂ ਸਾਡਾ ਸਾਥ ਨਹੀਂ ਦੇ ਸਕਦੇ ਤਾਂ ਕੋਈ ਗੱਲ ਨਹੀਂ। ਜਿੰਨਾ ਚਿਰ ਵੀ ਤੁਸੀਂ ਸਾਡਾ ਸਾਥ ਨਿਭਾਇਆ, ਉਹਦੇ ਲਈ ਅਸੀਂ ਤੁਹਾਡੇ ਧੰਨਵਾਦੀ ਹਾਂ। ਪਰ ਜਾਣ ਤੋਂ ਪਹਿਲਾਂ ਇੱਕ ਗੱਲ ਕਰਨੀ ਜ਼ਰੂਰੀ ਚਾਹਾਂਗਾ ਕਿ ਜ਼ੁਲਮ ਦਾ ਖਾਤਮਾ ਜ਼ੁਲਮ ਨਾਲ ਟੱਕਰਾ ਕਰਕੇ ਹੀ ਕੀਤਾ ਜਾ ਸਕਦਾ ਹੈ, ਡਰ ਕੇ ਨਹੀਂ। ਕਹਿੰਦਾ ਹੋਇਆ ਬੱਬੂ ਘਰੋਂ ਬਾਹਰ ਨੂੰ ਤੁਰ ਪਿਆ। ਰਾਜਵੀਰ ਤੇ ਰਾਜੂ ਵੀ ਉਹਦੇ ਮਗਰ ਹੀ ਬੂਹਿਓਂ ਬਾਹਰ ਹੋ ਗਏ। ਘਰ ਦੀਆਂ ਔਰਤਾਂ ਬੂਹੇ ਨਾਲ ਲੱਗੀਆਂ ਹੰਝੂਆਂ ਨੂੰ ਅੱਖਾਂ ਦੇ ਅੰਦਰ ਡੱਕਣ ਦੀ ਅਸਫਲ ਕੋਸ਼ਿਸ਼ ਕਰ ਰਹੀਆਂ ਸਨ। ਜਿਨ੍ਹਾਂ ਸਿੰਘਾਂ ਨੂੰ ਉਹ ਆਪਣੇ ਪੁੱਤ ਭਰਾ ਸਮਝਦੀਆਂ ਸਨ, ਉਹਨਾਂ ਨੂੰ ਅੱਜ ਭੁੱਖੇ ਢਿੱਡ ਹੀ ਘਰੋਂ ਬਾਹਰ ਕੱਢ ਦਿੱਤਾ ਸੀ। ਅੱਜ ਦੀ ਰਾਤ ਉਹਨਾਂ ਕਮਾਦਾਂ ਦੇ ਖੇਤਾਂ 'ਚ ਗੁਜ਼ਾਰੀ। ਅਗਲਾ ਦਿਨ ਵੀ ਉੱਥੇ ਹੀ ਲੰਘਾਇਆ। ਗੰਨੇ ਚੂਪ-ਚੂਪ ਉਹ ਆਪਣੀ ਭੁੱਖ ਮਿਟਾਉਂਦੇ ਰਹੇ। ਰਾਤ ਢਲੀ ਤੇ ਉਹ ਫੇਰ ਤੁਰ ਪਏ। ਖੇਤਾਂ ਵਿੱਚ ਦੀ ਤੁਰੇ ਜਾਂਦੇ ਉਹ ਮੁੱਠਲੇ ਕਲਾਂ ਵਿੱਚ ਜਾ ਪਹੁੰਚੇ। ਮੁਠੱਡਿਆਂ ਦੇ ਬੱਸ ਅੱਡੇ ਦੇ ਕੋਲ ਦੀ ਲੰਘਦੇ ਉਹ ਰੁਕ ਗਏ। ਬੱਸ ਅੱਡੇ ਵਿੱਚ ਖੜ੍ਹੀ ਇੱਕ ਜੀਪ ਸਟਾਰਟ ਹੋਈ ਸੀ, ਪਰ ਉਹ ਤੁਰੀ ਨਹੀਂ ਸੀਗੀ। ਕੁਝ ਖੇਤਾਂ ਦੀ ਦੂਰੀ ਤੇ ਬੈਠੇ ਉਹ ਜੀਪ ਤੇ ਬਾਜ ਨਿਗਾਹ ਟਿਕਾਈ ਬੈਠੇ ਸਨ। ਅਚਾਨਕ ਹੀ ਜੀਪ ਬੰਦ ਹੋ ਗਈ। ਫਿਰ ਜੀਪ ਦੇ ਨਾਲ ਖੜ੍ਹਾ ਇੱਕ ਮੋਟਰਸਾਈਕਲ ਸਟਾਰਟ ਹੋਇਆ। ਮੋਟਰਸਾਈਕਲ ਦੇ ਕੋਲ ਖੜ੍ਹੇ ਤਿੰਨ ਵਿਅਕਤੀ ਕੁਝ ਘੁਸਰ-ਮੁਸਰ ਕਰ ਰਹੇ ਸਨ। ਮੋਟਰਸਾਈਕਲ ਇੱਕ ਪਾਸੇ ਨੂੰ ਹੋ ਤੁਰਿਆ। ਜੀਪ ਵੀ ਹੁਣ ਮੋਟਰਸਾਈਕਲ ਦੇ ਮਗਰ-ਮਗਰ ਜਾ ਰਹੀ ਸੀ। ਖੇਤ ਕੁ ਦੀ ਵਿੱਥ ਤੇ ਜਾ ਕੇ ਮੋਟਰਸਾਈਕਲ ਤੇ ਜੀਪ ਫੇਰ ਰੁਕ ਗਏ। ਜੀਪ ਵਿੱਚੋਂ ਦੋ ਆਦਮੀ ਉਤਰੇ, ਉਹਨਾਂ ਦੇ ਹੱਥਾਂ ਵਿੱਚ ਹਥਿਆਰ ਸਨ। ਚੰਨ ਦੀ ਚਾਨਣੀ ਵਿੱਚ ਬੱਬੂ ਹੋਰੀਂ ਉਹਨਾਂ ਨੂੰ ਸਾਫ਼ ਦੇਖ ਰਹੇ ਸਨ। ਦੋਨੋਂ ਆਦਮੀ ਉਸ ਥਾਂ ਤੇ ਕਮਾਦ ਦੇ ਖੇਤਾਂ ਵਿੱਚ ਲੁੱਕ ਕੇ ਬੈਠ ਗਏ, ਜਿੱਥੋਂ ਇੱਕ ਕੱਚਾ ਰਾਹ ਆਉਂਦਾ ਸੀ ਅਤੇ ਸੜਕ ਪਾਰ ਕਰਕੇ ਉਹ ਰਾਹ ਮੈਸਮਪੁਰ ਵੱਲ ਨੂੰ ਜਾਂਦਾ ਸੀ। ਬੱਬੂ ਹੋਰੀਂ ਸਾਰੀ ਖੇਡ ਸਮਝ ਚੁੱਕੇ ਸਨ। ਪੁਲਿਸ ਨੇ ਕੱਚਿਆਂ ਰਾਹਾਂ ਤੇ ਕਮਾਦਾਂ ਦੇ ਖੇਤਾਂ ਵਿੱਚ ਆਪਣੇ ਕੈਟਾਂ ਨੂੰ ਹਥਿਆਰ ਦੇ ਕੇ ਬਿਠਾਉਣਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਪੁਲਿਸ ਨੂੰ ਪਤਾ ਲੱਗ ਗਿਆ ਸੀ ਕਿ ਖਾੜਕੂ ਆਉਣ ਜਾਣ ਵਾਲੇ ਕੱਚਿਆਂ ਰਸਤਿਆਂ ਦਾ ਇਸਤੇਮਾਲ ਕਰਦੇ ਸਨ। ਕਮਾਦ ਦੇ ਖੇਤਾਂ ਵਿੱਚ ਲੁੱਕ ਕੇ ਬੈਠੇ ਕੈਟ ਬੜੀ ਆਸਾਨੀ ਨਾਲ ਆਉਂਦੇ ਜਾਂਦੇ ਸਿੰਘਾਂ ਨੂੰ ਨਿਸ਼ਾਨਾ ਬਣਾ ਸਕਦੇ ਸਨ। ਪੁਲਿਸ ਦੀ ਇਹ ਇੱਕ ਨਵੀਂ ਚਾਲ ਸੀ ਖਾੜਕੂਆਂ ਨੂੰ ਖਤਮ ਕਰਨ ਦੀ। ਜੇ ਤੂੰ ਕਹੇ ਤਾਂ ਬੁਲਾ ਦਈਏ ਪਾਰ ਇਹਨਾਂ ਨੂੰ, ਰਾਜੂ ਆਪਣੀ ਅਸਾਲਟ ਨੂੰ ਸਾਂਭਦਾ ਬੱਬੂ ਨੂੰ ਪੁੱਛ ਰਿਹਾ ਸੀ। ਨਹੀਂ ਰਾਜੂ, ਇਸ ਵੇਲੇ ਸਮਾਂ ਨਹੀਂ ਇਹਨਾਂ ਨਾਲ ਉਲਝਣ ਦਾ। ਸਭ ਤੋਂ ਪਹਿਲਾਂ ਆਪਾਂ ਨੂੰ ਵੱਡੇ ਭਾਜੀ ਹੋਰਾਂ ਨੂੰ ਖਬਰਦਾਰ ਕਰਨਾ ਚਾਹੀਦਾ ਹੈ ਪੁਲਿਸ ਦੀ ਇਸ ਨਵੀਂ ਚਾਲ ਬਾਰੇ, ਬੱਬੂ ਦੂਰ ਦੀ ਸੋਚਦੇ ਹੋਏ ਬੋਲਿਆ। ਕੁਝ ਦਿਨ ਬਾਅਦ ਜਦ ਉਹ ਦੀਪੇ ਤੇ ਪ੍ਰਧਾਨ ਨੂੰ ਮਿਲੇ ਤਾਂ ਸਾਰੀ ਗੱਲ ਉਹਨਾਂ ਨੂੰ ਦੱਸ ਦਿੱਤੀ। ਉਹ ਦੋਵੇਂ ਪਹਿਲਾਂ ਹੀ ਕਾਫੀ ਹੁਸ਼ਿਆਰ ਸਨ। ਬੱਬੂ ਕਾਫੀ ਦੇਰ ਤੋਂ ਇਹ ਕੋਸ਼ਿਸ਼ ਕਰ ਰਿਹਾ ਸੀ ਕਿ ਭਾਈ ਰਣਜੀਤ ਸਿੰਘ ਢਡਵਾਰ ਦੇ ਕਾਤਲਾਂ ਨੂੰ ਉਹਨਾਂ ਦੇ ਕੀਤੇ ਦੀ ਸਜ਼ਾ ਦਿੱਤੀ ਜਾਵੇ। ਫਿਰ ਇੱਕ ਦਿਨ ਰੱਬ ਨੇ ਬੱਬੂ ਦੀਆਂ ਅਰਦਾਸਾਂ ਸੁਣ ਲਈਆਂ। ਸ਼ਾਹਪੁਰ ਵਾਲੇ ਅਮੀਰ ਚੰਦ ਦੇ ਉਸ ਭਰਾ ਦਾ ਪਤਾ ਕਰ ਲਿਆ ਗਿਆ, ਜਿਹਨੇ ਪਿੱਛਿਓਂ ਸਿਰ ਵਿੱਚ ਛੱਤਾਂ ਤੇ ਪਾਉਣ ਵਾਲਾ ਬਾਲਾ ਮਾਰ ਕੇ ਭਾਈ ਰਣਜੀਤ ਸਿੰਘ ਨੂੰ ਸ਼ਹੀਦ ਕੀਤਾ ਸੀ। ਬੱਬੂ ਤੇ ਰਾਜੂ ਨੇ ਉਹ ਰਾਹ ਜਾ ਮੱਲਿਆ ਜਿਸ ਰਸਤੇ ਤੇ ਅਮੀਰ ਚੰਦ ਦੇ ਭਰਾ ਨੇ ਆਉਣਾ ਸੀ। ਅਮੀਰ ਚੰਦ ਦਾ ਭਰਾ ਆਪਣੀ ਮੌਜ ਵਿੱਚ ਮਸਤ ਮੂੰਹ ਨਾਲ ਸੀਟੀਆਂ ਵਜਾਉਂਦਾ ਆਪਣੇ ਸਕੂਟਰ ਤੇ ਆ ਰਿਹਾ ਸੀ। ਉਹ ਇਸ ਗੱਲੋਂ ਪੂਰੀ ਤਰ੍ਹਾਂ ਬੇਖਬਰ ਸੀ ਕਿ ਮੌਤ ਤਾਂ ਉਸ ਦਾ ਰਾਹ ਮੱਲੀ ਖਲੋਤੀ ਸੀ ਅੱਜ। ਸੋ ਦੋਸਤੋ, ਇਹ ਸੀ ਰਾਜਵੀਰ ਦੀ ਜ਼ਿੰਦਗੀ ਦਾ ਭਾਗ 16ਵਾਂ ਤੇ ਭਾਗ 17ਵਾਂ ਤੇ ਅਖੀਰਲਾ ਭਾਗ ਉਹਦਾ ਕੱਲ੍ਹ ਨੂੰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸੋ ਹੁਣ ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।